ਦੇਖੋ, ਉਦਾਸੀਨ ਸੰਪਰਦਾ ਦੀ ਸਿੱਖ ਪੰਥ ਨੂੰ ਬਹੁਤ ਵੱਡੀ ਦੇਣ ਹੈ, ਕਿਉਂਕਿ ਜਦੋਂ ਸਿੱਖਾਂ ਦਾ ਪ੍ਰਚਾਰ ਖਤਮ ਹੋ ਚੁੱਕਾ ਸੀ, ਉਸ ਸਮੇਂ ਉਦਾਸੀਨ ਮੱਤ ਦੇ ਸਾਧੂ ਸੰਤ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਗੁਰਬਾਣੀ ਦੀ ਸੰਥਿਆ ਦਿੰਦੇ ਸਨ ਅਤੇ ਸਭ ਤੋਂ ਵੱਡੀ ਦੇਣ ਇਹ ਉਦਾਸੀਨ ਸੰਪਰਦਾ ਦੀ ਸੀ ਕਿ ਇਹ ਆਪ ਆਪਣੇ ਹੱਥੀਂ ਗੁਰਬਾਣੀ ਦੀਆਂ ਪੋਥੀਆਂ ਲਿਖਦੇ ਸਨ ਅਤੇ ਸੰਗਤਾਂ ਦੇ ਵਿੱਚ ਨਿਸ਼ਕਾਮ ਤੌਰ ਤੇ ਵੰਡਦੇ ਸਨ। ਸੋ ਇਹਨਾਂ ਚੀਜ਼ਾਂ ਦੀ ਸਿੱਖ ਪੰਥ ਨੂੰ ਉਦਾਸੀਨ ਸੰਪਰਦਾ ਦੇ ਵੱਲੋਂ ਬਹੁਤ ਵੱਡੀ ਦੇਣ ਹੈ।
ਕਈ ਵਾਰੀ ਕਿਹਾ ਜਾਂਦਾ ਹੈ ਕਿ ਜਿਹੜੇ ਉਦਾਸੀਨ ਸੰਪਰਦਾਵਾਂ ਨੇ, ਉਹਨਾਂ ਵਿੱਚ ਮੂਰਤੀ ਪੂਜਾ ਹੁੰਦੀ ਹੈ ਤੇ ਧੂਣੇ ਲੱਗਦੇ ਨੇ, ਉਹਨਾਂ ਦਾ ਕੀ ਕਾਰਨ ਹੈ?
ਦੇਖੋ, ਹਰ ਇੱਕ ਸੰਪਰਦਾ ਦੀ ਆਪਣੀ ਇੱਕ ਆਪਣੇ ਸੰਪਰਦਾ ਦੀ ਵਿਸ਼ੇਸ਼ਤਾ ਹੁੰਦੀ ਹੈ। ਜਿਵੇਂ ਕਿ ਬਾਬੇ ਸ਼੍ਰੀ ਚੰਦ ਦਾ ਲਾਈਏ ਤਾਂ ਇਹ ਬਾਬੇ ਸ਼੍ਰੀ ਚੰਦ ਦੀ ਮੂਰਤੀ ਦੀ ਪੂਜਾ ਕਰਦੇ ਹਨ। ਦੇਖੋ, ਜਿਹੜਾ ਸਾਡਾ ਸਿੱਖ ਪੰਥ ਹੈ, ਗੁਰੂ ਦਸਵੇਂ ਪਾਤਸ਼ਾਹ ਨੇ ਜੋ ਮਰਿਆਦਾ ਚਲਾਈ ਹੈ, ਉਸ ਮਰਿਆਦਾ ਦੇ ਵਿੱਚ ਪੂਜਾ ਅਕਾਲ ਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਸ਼ਬਦ ਦੀ ਪੂਜਾ ਹੁੰਦੀ ਹੈ। ਪਰ ਜੋ ਇਹਨਾਂ ਦੀ ਸੰਪਰਦਾ ਹੈ, ਇਹਨਾਂ ਦੀ ਮਰਿਆਦਾ ਹੈ, ਉਹਦੇ ਵਿੱਚ ਮੂਰਤੀ ਪੂਜਾ ਹੁੰਦੀ ਹੈ। ਤੁਸੀਂ ਪ੍ਰਾਚੀਨ ਸੰਪਰਦਾਵਾਂ, ਜੋ ਵੀ ਉਦਾਸੀਨ ਸੰਪਰਦਾਵਾਂ ਹਨ, ਉਹਨਾਂ 'ਚ ਦੇਖੋ, ਉੱਥੇ ਬਾਬਾ ਸ੍ਰੀ ਚੰਦ ਦੀ ਮੂਰਤੀ ਦੀ ਪੂਜਾ ਹੁੰਦੀ ਹੈ। ਨਹੀਂ, ਦੇਖੋ, ਜੇ ਇਹ ਮਰਿਆਦਾ ਤੋਂ ਉਲਟ ਹੁੰਦੀ ਤਾਂ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਆਪਣੇ ਸਾਹਿਬਜ਼ਾਦਾ ਬਾਬਾ ਸ੍ਰੀ ਚੰਦ ਦੀ ਝੋਲੀ 'ਚ ਨਾ ਪਾਉਂਦੇ, ਕਿਉਂਕਿ ਬਾਬਾ ਸ੍ਰੀ ਚੰਦ ਤੋਂ ਬਾਅਦ ਜੋ ਗੱਦੀ ਨਸ਼ੀਨ ਹੋਏ ਹਨ, ਉਹ ਗੁਰੂ ਹਰਗੋਬਿੰਦ ਸਾਹਿਬ ਦੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਹੋਏ। ਜੇ ਸਿੱਖ ਪੰਥ ਤੋਂ ਉਲਟ ਹੁੰਦਾ ਤਾਂ ਗੁਰੂ ਸਾਹਿਬ ਇਹ ਕੰਮ ਨਾ ਕਰਦੇ। ਦੇਖੋ, ਜਦੋਂ ਗੁਰੂ ਦਸਵੇਂ ਪਾਤਸ਼ਾਹ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਉਸ ਸਮੇਂ ਗੁਰੂ ਦਸਵੇਂ ਪਾਤਸ਼ਾਹ ਨੇ ਆਪਣੀ ਇੱਕ ਮਰਿਆਦਾ ਉਲੀਕੀ ਹੈ। ਪਰ ਜੇ ਅਸੀਂ ਕਹੀਏ ਵੀ ਜਿਹੜੀ ਮਰਿਆਦਾ ਉਹ ਉਲੀਕੀ ਹੈ, ਉਸ ਤੋਂ ਬਾਅਦ ਉਦਾਸੀਨ ਸੰਪਰਦਾਵਾਂ ਖਤਮ ਹੋ ਜਾਣ ਜਾਂ ਸਭ ਉਦਾਸੀਨ ਸੰਪਰਦਾਵਾਂ ਦੀ ਜੋ ਮਰਿਆਦਾ ਹੈ ਉਹ ਖਤਮ, ਇਸ ਤਰ੍ਹਾਂ ਨਹੀਂ ਹੁੰਦਾ। ਦੇਖੋ, ਜੋ ਪੁਰਾਤਨ ਮਰਿਆਦਾ ਚੱਲ ਰਹੀ ਹੈ, ਜਿੱਦਾਂ ਉਦਾਸੀਨ ਦੇ ਧੂਣੇ ਹਨ, ਉਹ ਚੱਲ ਰਹੇ ਨੇ ਔਰ ਉਹਨਾਂ ਦੀ ਆਪਣੀ ਇੱਕ ਮਰਿਆਦਾ ਹੈ। ਸਿੱਖ ਪੰਥ ਦੀ ਜੋ ਗੁਰੂ ਦਸਵੇਂ ਪਾਤਸ਼ਾਹ ਨੇ ਆਪਣਾ ਖਾਲਸਾ ਸਾਜਿਆ, ਉਹਦੀ ਆਪਣੀ ਮਰਿਆਦਾ ਹੈ।